ਅਸੀਂ ਚਾਹੁੰਦੇ ਹਾਂ ਘਰ ਘਰ ਖਾਦੀ ਹੋਵੇ, ਘਰ ਘਰ ਹੀ ਰੋਜ਼ਗਾਰ ਮਿਲੇ, ਸਵਦੇਸ਼ੀ ਪਹਿਨਣ ਸਾਰੇ ਜਾਣੇ, ਤਾਂ ਕਿ ਸਾਡਾ ਦੇਸ਼ ਹੈ ਅੱਗੇ ਵੱਧ ਕੇ ਆ ਸਕੇ। ਇਸ ਕਰਕੇ ਅਸੀਂ ਸਾਡੇ ਕੇ ਵੀ ਆਈ ਸੀ ਵੱਲੋਂ ਸਾਨੂੰ ਆਦੇਸ਼ ਮਿਲੇ ਨੇ ਵੀ ਤੁਸੀਂ ਘਰ ਘਰ ਜਾ ਕੇ ਜਾਂ ਸਕੂਲਾਂ 'ਚ ਜਾ ਕੇ ਇਹਨੂੰ ਅੱਗੇ ਵਧਾਉਣ ਦਾ ਪ੍ਰਯਤਨ ਕਰੋ।
ਕਿ ਆਪਣੇ ਦੇਸ਼ ਦੀ ਬਣੀ ਹੋਈ ਚੀਜ਼ਾਂ ਦਾ ਪ੍ਰਯੋਗ ਕਰੋ। ਇਹ ਅੱਜ ਦੀ ਗੱਲ ਨਹੀਂ ਜੀ, ਇਹ ਮਹਾਤਮਾ ਗਾਂਧੀ ਜੀ ਨੇ ਵੀ ਜਦੋਂ ਸਾਡੇ ਦੇਸ਼ ਦੇ ਆਜ਼ਾਦੀ ਹੋਣ ਤੋਂ ਪਹਿਲਾਂ ਦੇਸ਼ ਦੇ ਵਿੱਚ ਇੱਕ ਲਹਿਰ ਚਲਾਈ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਤੇ ਉਹਨਾਂ ਨੇ ਇਹ ਕਿਹਾ ਸੀ ਵੀ ਸਾਰੇ ਲੋਕ, ਭਾਰਤੀ ਲੋਕ ਆਪਣੇ ਹੀ ਦੇਸ਼ ਦੀ ਬਣੀ ਹੋਈਆਂ ਚੀਜ਼ਾਂ ਦਾ ਪ੍ਰਯੋਗ ਕਰਨ। ਹੁਣ ਇਹ ਮੁੜ ਸਾਡੇ ਅੱਜ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਉਹ ਵੀ ਚਾਹ ਰਹੇ ਨੇ ਕਿ ਸਾਡੇ ਦੇਸ਼ ਦੇ ਵਿੱਚ ਖਾਦੀ ਦੀ ਬਣੀ ਹੋਈ ਚੀਜ਼ ਹੈ ਲੋਕ ਪਹਿਨਣ ਤੇ ਇਸ ਨੂੰ ਹੋਰ ਵੀ ਜ਼ਿਆਦਾ ਤੋਂ ਜ਼ਿਆਦਾ ਦੇਸ਼ ਦੇ ਵਿੱਚ ਪ੍ਰਵਾਹਿਤ ਕੀਤਾ ਜਾਵੇ।
ਇਹਨਾਂ ਨੇ ਬੱਚਿਆਂ ਨੂੰ ਜਾਗਰੂਕ ਕਰਨ ਤੇ ਆਮ ਪਬਲਿਕ ਨੂੰ ਜਾਗਰੂਕ ਕਿ ਖਾਦੀ ਪਾਓ, ਖਾਦੀ ਅਪਣਾਓ, ਤੇ ਕਾਫੀ ਜ਼ਿਆਦਾ ਇਸ ਵਿਸ਼ੇ ਤੇ ਇਹ ਕੰਮ ਸਾਡੇ ਸੁਨਾਮ ਹਲਕੇ ਦੇ ਵਿੱਚ ਕੰਮ ਕਰ ਰਹੇ ਨੇਗੇ ਤੇ ਕਾਫੀ ਜ਼ਿਆਦਾ ਮੇਰੇ ਪਿੰਡ ਦੇ ਵਿੱਚ ਵੀ ਇਹਨਾਂ ਨੇ ਰੁਜ਼ਗਾਰ ਦਿੱਤਾ ਹੋਇਆਗਾ, ਕਈਆਂ ਦੇ ਮਕਾਨ ਵੀ ਪਾਏ ਹੋਏ ਨੇ। ਇਸ ਲਈ ਇਹ ਜਿਹੜੇ ਇਹ ਵਧਾਈ ਦੇ ਪਾਤਰ ਨੇਗੇ, ਜਿਹੜਾ ਐਡਾ ਵੱਡਾ ਉਪਰਾਲਾ ਕਰ ਰਹੇ ਨੇ। ਅੱਜ ਸੁਨਾਮ ਸ਼ਹਿਰ ਦੇ ਵਿੱਚ ਇਹ ਬੱਚਿਆਂ ਨੂੰ ਨਾਲ ਲੈ ਕੇ ਬੱਚਿਆਂ ਨੂੰ ਜਾਗਰੂਕ ਕਰ ਰਹੇ ਨੇ ਕਿ ਗਾਂਧੀ ਗਾਂਧੀ ਜਯੰਤੀ ਅਸੀਂ ਕਿਉਂ ਮਨਾਈ ਜਾਂਦਾ, ਗਾਂਧੀ ਦਾ ਕੱਪੜਾ ਅਸੀਂ ਕਿਉਂ ਪਾਇਆ ਜਾਂਦਾ, ਇਹਨਾਂ ਬਾਰੇ ਪ੍ਰੋਪਰ ਪੂਰੀ ਜਾਣਕਾਰੀ ਦੇ ਰਹੇ ਨੇ।
ਖਾਦੀ ਬਾਰੇ ਰੈਲੀ ਕੱਢੀ ਹੈ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਖਾਦੀ ਦੇ ਕੱਪੜੇ ਵਰਤੋ ਤੇ ਗਰੀਬੀ ਨੂੰ ਘਟਾਓ, ਤੇ ਅਸੀਂ ਇਹ ਗੱਲ ਤੇ ਰੈਲੀ ਕੱਢਣ ਜਾ ਰਹੇ ਹਾਂ।